ਅੱਜ ਵਾਰਡ ਨੰਬਰ ਅ, ਅਠੱਤੀ ਵਿਖੇ ਅਸੀਂ ਅੱਜ ਲੋਕਾਂ ਦੀਆਂ ਸਮੱਸਿਆਵਾਂ ਸੁਣਨ ਲਈ ਜਿਹੜਾ ਮੋਬਾਈਲ ਆਫਿਸ ਲੈ ਕੇ ਆਏ ਹਾਂ। ਵੱਡੀ ਗਿਣਤੀ ਵਿੱਚ ਲੋਕਾਂ ਨੇ ਇਸ ਮੌਕੇ ਦਾ ਲਾਭ ਉਠਾਇਆ ਤੇ ਇੱਥੇ ਨਾਲ ਦੁਕਾਨਦਾਰ ਦੇ ਜਿਹੜੇ ਲਾਇਸੈਂਸ ਨੇ, ਉਹ ਵੀ ਬਣਾਉਣ ਦੇ ਲਈ ਜਿਹੜਾ ਕੈਂਪ ਲਾਇਆ ਹੈ ਤੇ ਉਹ ਜਿਹੜੇ ਤਾਂ ਕਿ ਲੋਕਾਂ ਨੂੰ ਅ, ਆਉਣ ਜਾਣ ਦੀ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ, ਸਮਾਂ ਨਾ ਖਰਾਬ ਹੋਵੇ, ਉਹਨਾਂ ਦਾ ਮਹਿੰਗਾ ਪੈਟਰੋਲ ਡੀਜ਼ਲ ਨਾ ਖਰਚ ਹੋਵੇ ਤੇ ਉਹਨਾਂ ਨੂੰ ਕਰਪਸ਼ਨ ਮੁਕਤ ਜਿਹੜਾ ਲਾਇਸੈਂਸ ਹੈ ਜਿਹੜਾ ਬਣ ਕੇ ਉਹਨਾਂ ਦੇ ਕੋਲੇ ਮਿਲ ਜੇ, ਤਾਂ ਕਿ ਉਹਨਾਂ ਨੂੰ ਦਫ਼ਤਰ ਦੇ ਵਿੱਚ ਕੋਈ ਪੈਸੇ ਦੀ ਮੰਗ ਨਾ ਕਰੇ ਤੇ ਜਿਹੜਾ ਮਾਨ ਸਾਹਿਬ ਦਾ ਸੁਪਨਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਜਿਹੜਾ ਸੁਪਨਾ ਸਾਕਾਰ ਹੋ ਸਕੇ।
ਸਰ, ਇੱਕ ਸਾਲ ਹੋ ਗਿਆ।
ਸਰਕਾਰ ਦਾ ਮੈਂ ਤੁਹਾਡੇ ਬਾਅਦ ਤੁਹਾਡੇ ਮਾਧਿਅਮ ਰਾਹੀਂ ਗੱਲ ਸਾਂਝੀ ਕਰਨੀ ਚਾਹੁੰਦਾ ਕਿ ਜਿਹੜਾ ਸਰਵੇ ਹੋਇਆ, ਉਹਦੇ ਵਿੱਚ ਪੰਜਾਬ ਦੀ ਨੱਬੇ ਪਰਸੈਂਟ ਜਨਤਾ ਨੇ ਇਹ ਕਿਹਾ ਵੀ ਅਸੀਂ ਆਮ ਆਦਮੀ ਪਾਰਟੀ ਦੇ ਕੰਮ ਤੋਂ ਜਿਹੜਾ ਸੈਟੀਸਫਾਈ ਆ। ਉਹਦਾ ਸਿਹਰਾ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਜਾਂਦਾ, ਜਿਹੜੇ ਦਿਨ ਰਾਤ ਮਿਹਨਤ ਕਰਕੇ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਕਰ ਰਹੇ ਨੇ।
ਸਰ, ਚੁਣਾਵੀ ਇਲੈਕਸ਼ਨ।
ਸੌ ਪਰਸੈਂਟ ਜਿਹੜਾ ਜਿਹੜਾ ਆਮ ਆਦਮੀ ਪਾਰਟੀ ਦਾ ਮੇਅਰ ਬਣੂਗਾ, ਕਿਉਂਕਿ ਅਗਰ ਮੇਅਰ ਬਣਦਾ ਤਾਂ ਹੀ ਜਿਹੜੀ ਹੈ ਜਿਹੜਾ ਕਰਪਸ਼ਨ ਥੱਲੇ ਤੱਕ ਡੂੰਘਾਈ ਤੱਕ ਗਿਆ ਹੈ, ਉਹਨੂੰ ਖਤਮ ਕਰਨ ਦੇ ਵਿੱਚ ਲੋਕਾਂ ਦੀ ਹੈ ਜਿਹੜੀ ਮਦਦ ਹੋ ਸਕੇ।
ਇੱਥੇ ਕਿੱਦਾਂ ਦੀਆਂ ਸਮੱਸਿਆਵਾਂ ਸੁਣੀਆਂ ਗਈਆਂ?
ਅੱਜ ਜ਼ਿਆਦਾ ਮ, ਆਮ ਰੂਟੀਨ ਦੀਆਂ ਹੁੰਦੀਆਂ ਨੇ, ਸੀਵਰੇਜ ਖਰਾਬ ਹੈ, ਪਾਣੀ ਪਾਣੀ ਗੰਦਾ ਆਉਂਦਾ ਜਾਂ ਕੋਈ ਲੜਾਈ ਝਗੜੇ ਨੇ, ਆਮ ਘਰੇਲੂ ਮਾਮੂਲੀ ਗੱਲਾਂ ਜਿਹੜੀਆਂ ਹੁੰਦੀਆਂ ਨੇ ਤੇ ਜਿਹੜੇ ਆ ਅ, ਲਾਈਟਾਂ ਦੀਆਂ ਸਮੱਸਿਆਵਾਂ ਨੇ, ਜ਼ਿਆਦਾ ਮਤਲਬ ਰੂਟੀਨ ਦੀਆਂ ਸਮੱਸਿਆ ਨੇ, ਕਿਉਂਕਿ ਇਹ ਏਰੀਆ ਮੈਂ ਕਹਿ ਸਕਦਾ ਵੀ ਵਿਕਾਸ ਪੱਖੋਂ ਪਛੜਿਆ ਹੋਇਆ ਏਰੀਆ ਸੀ ਤੇ ਅਸੀਂ ਕੋਸ਼ਿਸ਼ ਦੇ ਵਿੱਚ ਹਾਂ ਦਿਨ ਰਾਤ ਇੱਕ ਕਰਕੇ ਲੋਕਾਂ ਨੂੰ ਜਿਹੜਾ ਜਿਹੜਾ ਰਹਿਣ ਸਹਿਣ ਲਈ ਜਿਹੜਾ ਢੁਕਵਾਂ ਮਾਹੌਲ ਦੇ ਸਕੀਏ।
ਦੇਖੋ, ਮਾਹੌਲ ਤੇ ਤੁਸੀਂ ਦੇਖ ਰਹੇ ਹੋ, ਬਹੁਤ ਵਧੀਆ ਮਾਹੌਲ ਹੈ। ਲੋਕਾਂ ਦੀਆਂ ਹਰ ਤਰ੍ਹਾਂ ਦੀਆਂ ਸਮੱਸਿਆ ਹੱਲ ਕੀਤੀਆਂ ਜਾ ਰਹੀਆਂ ਨੇ। ਅੱਜ ਵਾਰਡ ਨੰਬਰ ਅਠੱਤੀ 'ਚ ਖੜੇ ਆ, ਜਿਹੜੇ ਸਿੱਧੂ ਸਾਹਿਬ ਨੇ ਜ਼ਿੰਮੇਵਾਰੀ ਲਾਈ ਹੋਈ ਹੈ, ਲੱਗੇ ਹੋਏ ਆ ਕੰਮ ਕਰਨ। ਕੋਸ਼ਿਸ਼ ਇਹੀ ਹੈ ਕਿ ਹਰ ਲੋਕਾਂ ਦੀਆਂ ਹਰ ਤਰ੍ਹਾਂ ਦੀਆਂ ਸਮੱਸਿਆ ਦਾ ਹੱਲ ਕਰੀਏ।
ਹੋਰ ਕਿੱਥੇ ਕਿੱਥੇ ਸਮੱਸਿਆਵਾਂ ਸੁਣੀਆਂ ਜਾ ਰਹੀਆਂ?
ਹੋਰ ਜ਼ਿਆਦਾ ਇਹੀ ਹੈ, ਦੇਖੋ ਜੀ, ਕਿੰਨਾ ਲੋਕ ਪਰੇਸ਼ਾਨ ਨੇ ਲੋਕ। ਅਜੇ ਤੱਕ ਸੱਤਰ ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਅਸੀਂ ਅੱਜ ਵੀ ਸੀਵਰੇਜ ਪਾਣੀ ਦੀਆਂ ਗੱਲਾਂ ਹੀ ਕਰ ਰਹੇ ਹਾਂ ਕਿ ਲੋਕਾਂ ਨੂੰ ਅੱਜ ਵੀ ਨਾ ਤੇ ਪਾਣੀ ਸਾਫ਼ ਮਿਲ ਰਿਹਾ, ਨਾ ਕੋਈ ਸੀਵਰੇਜ ਦਾ ਪਲਾਨ ਹੈ। ਸਵੇਰੇ ਜਦੋਂ ਉੱਠੀਦਾ ਤਾਂ ਫੋਨ ਆਹੀ ਆਉਂਦਾ ਜੀ, ਸਾਡਾ ਸੀਵਰੇਜ ਬੰਦ ਆ, ਸਾਡਾ ਪਾਣੀ ਗੰਦਾ ਆ ਰਿਹਾ। ਸੋ ਸੋਚ ਆਹੀ ਬਣਾਈ ਹੋਈ ਹੈ ਕਿ ਆ ਜਿਹੜੀਆਂ ਸੱਤਰ ਸਾਲ ਵਾਲਾ ਜਿਹੜਾ ਕੋਡ ਨਾ, ਹੁਣ ਕੱਢ ਦੇਣਾ ਹੈ ਤੇ ਦੇਸ਼ ਨੂੰ ਆਜ਼ਾਦ ਕਰਵਾਉਣਾ ਹੈ ਅੰਨ ਚੀਜ਼ਾਂ ਤੋਂ, ਕਿ ਅੱਜ ਵੀ ਪਾਣੀ ਤਾਂ ਸਾਫ਼ ਮਿਲ ਜਾਏ ਸਾਨੂੰ।
ਤੇ ਲੋਕਾਂ ਨੂੰ ਕੀ ਅਪੀਲ ਹੈ ਤੁਹਾਡੀ?
ਹਾਂਜੀ, ਲੋਕਾਂ ਨੂੰ ਆਹੀ ਅਪੀਲ ਕਰਨੇ ਆ ਕਿ ਕਾਰਪੋਰੇਸ਼ਨ ਦੇ ਇਲੈਕਸ਼ਨ ਆ ਰਹੇ ਨੇ, ਆਮ ਆਦਮੀ ਪਾਰਟੀ ਦਾ ਜਿਵੇਂ ਪਹਿਲਾਂ ਸਾਥ ਦਿੱਤਾ, ਹੁਣ ਵੀ ਸਾਥ ਦਿਓ ਤੇ ਅਸੀਂ ਮੇਅਰ ਬਣਾਈਏ, ਕਿਉਂਕਿ ਚੈਨ ਬਣੀ ਹੋਏਗੀ ਤਾਂ ਹੀ ਗੱਡੀ ਚੱਲਣੀ। ਜੇ ਕਿਤੇ ਵੀ ਚੈਨ ਟੁੱਟਦੀ ਹੈ ਤੇ ਗੱਡੀ ਨੇ ਚੱਲਣਾ ਨਹੀਂ। ਇਸ ਕਰਕੇ ਲੈ ਕੇ ਸਾਡੇ ਸੀਐਮ ਸਾਹਿਬ ਬਹੁਤ ਜ਼ਿਆਦਾ ਸੀਰੀਅਸ ਨੇ ਕਿ ਐਜੂਕੇਸ਼ਨ, ਸਾਡੇ ਜਿੰਨੇ ਵੀ ਪ੍ਰਿੰਸੀਪਲ ਨੇ ਗਵਰਨਮੈਂਟ ਸਕੂਲਾਂ ਦੇ, ਗਵਰਨਮੈਂਟ ਕਾਲਜਾਂ ਦੇ, ਬਾਹਰ ਭੇਜੇ ਜਾ ਰਹੇ ਨੇ ਵੀ ਉੱਥੇ ਦੀ ਜੋ ਵੀ ਉਹ ਆਪਾਂ ਡਿਵੈਲਪ ਕਰ ਸਕੀਏ, ਉੱਥੇ ਦੀ ਜੋ ਵੀ ਸੋਚ ਸਕੀਏ ਵੀ ਉਹ ਕਿੱਦਾਂ ਪੜ੍ਹਾ ਰਹੇ ਨੇ ਬੱਚਿਆਂ ਨੂੰ, ਕਿਵੇਂ ਅੱਗੇ ਜਾ ਰਹੇ ਨੇ।
ਠੀਕ ਹੈ ਜੀ, ਧੰਨਵਾਦ।
ਕੈਂਪ ਲਾਉਣ ਨਾਲ ਲੋਕਾਂ ਨੂੰ ਕੀ ਸਹੂਲਤਾਂ ਮਿਲ ਰਹੀਆਂ?
ਦੇਖੋ, ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਖਾਸ ਕਰਕੇ ਐਮਐਲਏ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਦਾ ਹਲਕਾ ਆਤਮਨਗਰ ਤੋਂ, ਜਿਨ੍ਹਾਂ ਨੇ ਪੂਰੇ ਪੰਜਾਬ ਦੇ ਵਿੱਚ ਇੱਕ ਮੈਸੇਜ ਦਿੱਤਾ ਕਿ ਜੇ ਅਸੀਂ ਵੋਟ ਲੈਣ ਲਈ ਲੋਕਾਂ ਦੇ ਘਰ ਜਾ ਸਕਦੇ ਹਾਂ ਤਾਂ ਅਸੀਂ ਕੰਮ ਕਰਾਉਣ ਵੀ ਪਬਲਿਕ ਦੇ ਕੋਲ ਆ ਸਕਦੇ ਹਾਂ। ਅੱਜ ਤੁਸੀਂ ਦੇਖਦੇ ਹੋ ਪੰਜਾਬ ਦੇ ਹਰ ਐਮਐਲਏ ਦੀ ਇਹੀ ਇੱਕ ਇਸ ਤੋਂ ਬਾਅਦ ਪੈਨਲ ਸ਼ੁਰੂ ਕਰ ਲਿਆ ਵੀ ਅਸੀਂ ਵੀ ਜਾਈਏ। ਇਹਦੇ ਨਾਲ ਦੇਖੋ, ਜਿਹੜੇ ਇਹ ਲੋਕ ਨੇ, ਇਹ ਦਿਹਾੜੀਦਾਰ ਨੇ, ਇਹਨਾਂ ਕੋਲੇ ਨਾ ਸਮਾਂ ਵਾ, ਨਾ ਟਾਈਮ ਆ, ਨਾ ਇਹਨਾਂ ਨੂੰ ਅਪਰੋਚ ਕਰਨ ਦਾ ਪਤਾ, ਨਾ ਦਫ਼ਤਰਾਂ ਦਾ ਪਤਾ ਹੁੰਦਾ। ਇਹ ਐਮਐਲਏ ਸੋਚ ਸੀ ਵੀ ਅਸੀਂ ਜਦੋਂ ਅਸੀਂ ਲੋਕਾਂ ਦੇ ਵਿੱਚ ਜਾਵਾਂਗੇ ਤਾਂ ਸਾਰੇ ਅਫਸਰ ਸਾਹਿਬਾਨ ਇੱਥੇ ਬੈਠੇ ਹਰ ਮਹਿਕਮੇ ਦੇ, ਤਾਂ ਲੋਕਾਂ ਦੇ ਕੰਮ ਹੋਣਗੇ, ਉਹਨਾਂ ਦੀ ਸੁਣਵਾਈ ਹੋਊਗੀ ਤੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ।